ਵੋਹਜਨ ਸਮਾਜ ਪਾਰਟੀ ਵੱਲੋਂ ਪੂਰੇ ਦੇਸ਼ ਦੇ ਅੰਦਰ ਭੈਣ ਕਮਾਰੀ ਮਾਇਆਵਤੀ ਨੇ ਵਰਗੀਕਰਨ ਦੇ ਖਿਲਾਫ ਜਿਹੜਾ ਸੁਪਰੀਮ ਕੋਰਟ ਨੇ ਦੇਸ਼ ਦੇ ਅੰਦਰ ਵਰਗੀਕਰਨ ਦਾ ਫੈਸਲਾ ਦਿੱਤਾ ਆ ਅੱਜ ਉਹਦੇ ਖਿਲਾਫ ਦੇ ਅੰਦਰ ਐਸਸੀ ਬੀਸੀ ਟੱਟ ਗਿਣਤੀਆਂ ਦੇ ਲੋਕ ਇਕੱਠੇ ਹੋਏ ਆ ਸੰਵਿਧਾਨ ਨੂੰ ਬਚਾਉਣ ਲਈ ਦੇਸ਼ ਨੂੰ ਬਚਾਉਣ ਲਈ ਵੋਹਜਨ ਸਮਾਜ ਪਾਰਟੀ ਮਦਾਨ ਚਾ ਇਸ ਦੇਸ਼ ਦੇ ਅੰਦਰ ਜਦੋਂ 85 ਦੇ ਵਿੱਚ ਗਿਆਨੀ ਜੈਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਸੀ ਕਾਂਗਰਸ ਦਾ ਉਹਨੇ ਇਸ ਦੇਸ਼ ਦੀ ਰਿਆਦ ਬੇਸਨ ਨੂੰ ਛਾਡੇ ਬਾਰਾ ਛਾਡੇ ਬਾਰਾ ਚਕਾਰ ਕੇ ਸਾਨੂੰ ਐਸੀ ਲੋਕਾਂ ਨੂੰ ਆਪਸ ਵਿੱਚ ਪਾੜਿਆ ਉਹ ਜਿਹੜਾ ਫੈਸਲਾ ਸਾਡੇ ਲੋਕਾਂ ਨੂੰ ਕਾਤਕ ਸਿੱਧ ਹੋਇਆ ਉਸ ਫੈਸਲੇ ਨਾਲ ਇਹਨਾਂ ਨੇ ਦੇਸ਼ ਦੇ ਅੰਦਰ ਸੰਵਿਧਾਨ ਦੇ ਮਤਾਬਕ ਜਿੰਨੇ ਵੀ ਮਹਿਕਮੇ ਸਰਕਾਰੀ ਸੀ ਦੇਸ਼ ਨੇ ਰਿਜਰਵੇਸ਼ਨ ਨੂੰ ਪਾੜ ਦੇਸ਼ ਦੀ ਰਿਜਰਵੇਸ਼ਨ ਨੂੰ ਪਾੜਨ ਤੋਂ ਬਾਅਦ ਕਾਂਗਰਸ ਨੇ ਦੇਸ਼ ਦੇ ਸਾਰੇ ਮੈਗਮੇ ਪ੍ਰਾਈਵੇਟ ਕੀਤੇ ਜਿੱਥੇ ਬੈਕਲੌਗ ਪੂਰਾ ਹੋਣਾ ਸੀ ਐਸਈਬੀਸੀ ਤੇ ਘਟਕਿੰਤਿਆਂ ਨੂੰ ਨੌਕਰੀਆਂ ਮਿਲਣੀਆਂ ਸੀ ਉਹ ਸਾਡੀ ਇਹਨਾਂ ਨੇ ਨੌਕਰੀ ਨੂੰ ਦੇਸ਼ ਦੇ ਅੰਦਰ ਪ੍ਰਾਈਵੇਟ ਪ੍ਰਾਈਵੇਟ ਕਰਕੇ ਖਤਮ ਕੀਤਾ ਅੱਜ ਦੇਸ਼ ਦੇ ਅੰਦਰ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਵਰਗੀਕਰਨ ਦਾ ਵਿਦੇਸ਼ ਦੇ ਅੰਦਰ ਜੇ ਐਚੀ ਐਚੀਆਂ ਦੇ ਪੜੇ ਲਿਖੇ ਲੋਕਾਂ ਨੂੰ ਨਹੀਂ ਉਹ ਛੀਟ ਦਿੱਤੀ ਜਾਂਦੀ ਤਾਂ ਜਨਨ ਨੂੰ ਦਮਾਗੇ ਜਦ ਕਿ ਇਹ ਕੋਸ ਇਥੇ ਦੀਆਂ ਸਰਕਾਰਾਂ ਪਹਿਲਾਂ ਹੀ ਕਰਦੀਆਂ ਰਹੀਆਂ ਇਹ ਸਰਕਾਰਾਂ ਨੇ ਜਨਨ ਲੋਕਾਂ ਦੇ ਗਲਤ ਸਰਟੀਫਿਕੇਟ ਬਣਾ ਕੇ ਸਾਡੀਆਂ ਨੌਕਰੀਆਂ ਨੂੰ ਖੋਇਆ ਦੇਸ਼ ਦੇ ਅੰਦਰ ਐਚੀ ਤੇ ਬੀਸੀ ਨੂੰ ਪਾੜਿਆ ਨਾ ਬੈਕਲੌਗ ਪੂਰਾ ਕੀਤਾ ਨਾ ਮੰਡਲ ਤੇ ਵਿਚਾਰਪੋੜ ਲਾਗੂ ਕੀਤੀ ਇਸ ਸੇਸ ਦੇ ਅੰਦਰ ਬੇਈਮਾਨ ਸਰਕਾਰਾਂ ਚਾਹੇ ਕਾਂਗਰਸ ਦੀ ਹੋਵੇ ਚਾਹੇ ਆਮ ਆਦਮੀ ਦੀ ਹੋਵੇ ਚਾਹੇ ਪਾਤੀ ਜਨਤਾ ਪਾਰਟੀ ਦੀ ਹੋਵੇ ਅੱਜ ਜਿਹੜਾ ਨੌਕਰੀ ਤੋਂ ਬੇਰੁਜ਼ਗਾਰ ਲੋਕ ਐਸੀ ਬੀਸੀ ਸਾਰੇ ਦੇ ਛਾਰੇ ਲੋਕ ਆਪਣੀ ਭਾਤਵੰਦੀ ਬੋਲ ਵੀ ਦਿੱਤੀ ਕਿਤੇ ਨਾ ਘਾਸਾ ਦੇਖਣ ਨੂੰ ਮਿਲੇ ਲੁਧਿਆਣਾ ਅੱਛਰ ਜਿਹੜਾ ਆ ਅਛਰੇ ਯਾਸੀ ਦੇਸ਼ ਦੇ ਅੰਦਰ ਘਾਟ ਗਿਣਤੀਆਂ ਦੇ ਲੋਕ ਅਸੀਂ ਐਸੀ ਸੁਪਰੀਮ ਕੋਰਟ ਦੇ ਫੈਸਲੇ ਦਾ ਵਿਰੋਧ ਕਰਦੇ ਪੂਰੇ ਦੇਸ਼ ਦੇ ਅੰਦਰ ਅਸੀਂ ਬਿਨਾ ਟਕਰਾ ਤੋਂ ਬਿਨਾ ਲੜਾਈ ਤੋਂ ਰਾਸ਼ਟਰਪਤੀ ਨੂੰ ਮੈਮਨਨਦਨ ਦਵਾਗੇ ਵੀ ਜੋ ਦੇਸ਼ ਦੇ ਅੰਦਰ ਦੇਸ਼ ਦਾ ਸੰਵਿਧਾਨ ਕਹਿੰਦਾ ਉਹ ਮੰਨਣਾ ਚਾਹੀਦਾ ਉਹ ਕਰਨਾ ਚਾਹੀਦਾ ਨਾ ਕਿ ਦੇਸ਼ ਦੀ ਆਰਐਸ ਦੀ ਸਰਕਾਰ ਜਿਹੜੀ ਐਸਸੀ ਤੇ ਬੀਸੀ ਨੂੰ ਪਾਰ ਕੇ ਦੇਸ਼ ਦੇ ਅੰਦਰ ਮਨੂ ਦੇ ਸੰਵਿਧਾਨ ਨੂੰ ਮਨੂ ਦੀ ਵਿਵਸਥਾ ਨੂੰ ਲਾਗੂ ਕਰਨਾ ਚਾਹੁੰਦੀ ਆ ਅਸੀਂ ਉਹਨਾਂ ਦਾ ਦੇਸ਼ ਦੇ ਅੰਦਰ ਵਿਰੋਧ ਕਰਦੇ ਆ ਬਹੁਜਨ ਸਮਾਜ ਪਾਰਟੀ ਦੇਸ਼ ਦੇ ਅੰਦਰ ਅੰਦੋਲਨ ਕਾਇਮ ਕਰੇਗੀ ਸੰਵਿਧਾਨ ਕੇ ਸਨਮਾਨ ਮੈਂ ਜੀ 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 ਅੱਜ ਦਾ ਕਿਹੜਾ ਇਹ ਪ੍ਰੋਟੈਸਟ ਹੈਗਾ ਇਹ ਭਾਰਤ ਦੇ ਅੰਦਰ ਜਿੰਨਾ ਵੀ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਆਈ ਸੀਗੀ ਸਾਡੇ ਦੇਸ਼ ਦੇ ਰਾਸ਼ਟਰੀ ਪ੍ਰਧਾਨ ਮਾਨਜੋਗ ਭੈਣ ਕੁਮਾਰੀ ਮਾਇਆਵਦੀ ਜੀ ਵੱਲੋਂ ਉਹਨਾਂ ਵੱਲੋਂ ਵੀ ਇਸ ਬੰਦ ਦਾ ਜਿਹੜਾ ਹੈਗਾ ਸਮਰਥਨ ਕਰਨ ਵਾਸਤੇ ਸੰਦੇਸ਼ ਭਾਰਤ ਦੇਸ਼ ਦੇ ਦਿੱਤਾ ਗਿਆ। 1 ਅਗਸਤ 2024 ਨੂੰ ਜਿਹੜਾ ਭਾਰਤ ਦੇਸ਼ ਦੇ ਅੰਦਰ 7 ਜੱਜਸ ਵੱਲੋਂ ਇੱਕ ਬਹੁਤ ਹੀ ਮਾੜਾ ਜਿਹੜਾ ਫੈਸਲਾ ਲਿਆ ਗਿਆ। ਉਹਨਾਂ ਨੇ ਫੈਸਲਾ ਇਹ ਲਿਆ 348 ਔਰ 342 ਜਿਹੜਾ ਆਰਟੀਕਲ ਹੈਗਾ ਸੰਵਿਧਾਨ ਦੇ ਵਿਰਖਲਾਫ ਇਹ ਫੈਸਲਾ ਹੋਇਆ ਔਰ ਸਾਡੇ ਬਹੁਜਨ ਸਮਾਜ ਜਿਹੜਾ ਸਿਵਾ ਉਹਨਾਂ ਨੂੰ ਆਪਸ ਵਿੱਚ ਬਖਰੇਵਾ ਪੈਦਾ ਕਰਨ ਵਾਲਾ ਜਿਹੜਾ ਫੈਸਲਾ ਹੋਇਆ ਉਹਦੀ ਵਿਰੋਧਤਾ ਦੇ ਵਿੱਚ ਅਸੀਂ ਅੱਜ ਜਿਹੜਾ ਹੈਗਾ ਰੋੜਾ ਤੋਦਰਿਆ ਪ੍ਰਾਪਤ ਬੰਦੇ ਸਮਰਥਨ ਵਿੱਚ ਪਹੁੰਚੇ ਅਸੀਂ ਹੋਰ ਉਧਾਨਾ ਦੇ ਵਿੱਚ ਆਪਾਂ ਨਹੀਂ ਰਿਕਿੰਗ ਨੂੰ ਮਿਲਿਆ ਤਾਂ ਇਹ ਬਾਜ਼ਾਰ ਦਾ ਹੁੰਦਾ ਹੈ ਸਾਰਾ ਉਸੇ ਟਰਾਂਸਪੋਰਟੇਸ਼ਨ ਵਿੱਚ ਅਸੀਂ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ ਬਿਲਕੁਲ ਅਸੀਂ ਧੱਕਾ ਨਹੀਂ ਕਰ ਰਹੇ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣੇ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦੇ ਹੋਏ ਅੱਜ ਦਾ ਇਹ ਪ੍ਰੋਟੈਸਟ ਲੜ ਰਹੇ ਹਾਂ ਅਗਰ ਜੇ ਬੰਦ ਕਰਨਾ ਹੁੰਦਾ ਤੇ ਇੱਕ ਵੀ ਦੁਕਾਨ ਸ਼ਹਿਰ ਦੇ ਅੰਦਰ ਖੁੱਲੀ ਨਾ ਹੁੰਦੀ ਕਿਉਂਕਿ 2 April 2018 ਦਾ ਇਤਿਹਾਸ ਦੁਆ ਹੈ ਮੈਂ ਬਲਵਿੰਦਰ ਸਿੰਘ ਜੱਸੀ ਕਾਰਜਕਾਰੀ ਪ੍ਰਧਾਨ ਬੌਝਲ ਸਮਾਜ ਪਾਰਟੀ ਜ਼ਿਲ੍ਹਾ ਲੁਧਿਆਣਾ ਦਾ ਹਾਂ